ਮਿਹਨਤੀ। ਡਟ ਡਟ ਕੇ ਵਡਿਆਈਆਂ ਕਰੋ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਤੇ ਸਾਡੇ ਲਈ ਕੋਈ ਨਹੀਂ ਨਾ ਦੁਨੀਆ ਤੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ, ਇੱਕ ਇੱਕ ਅੰਗ ਦੇ ਉੱਤੇ ਕਿੰਨੀ ਕਿੰਨੀ ਵਾਰੀ ਰੱਬ ਦੇ ਪਿਆਰਿਆਂ ਦੇ ਦਰਸ਼ਨ ਹੋ ਜਾਂਦੇ ਨੇ। ਇਹ ਮੈਂ ਆਪਣੇ ਕੋਲੋਂ ਬਣਾ ਕੇ ਧਾਰਨਾ ਤੇ ਪੜ੍ਹੀ ਨਹੀਂ। ਹਉ ਕੁਰਬਾਨੇ ਜਾਉ ਤਿੰਨਾ ਕੇ ਲੈਣ ਜੋ ਜਿਹੜਾ ਪਹਿਲੇ ਸ਼ਬਦ ਪੜ੍ਹਿਆ, ਮੈਂ ਆਪਣੇ ਕੋਲੋਂ ਤੇ ਬਣਾਇਆ ਨਹੀਂ, ਗੁਰੂ ਰਾਮਦਾਸ ਦੀ ਬਾਣੀ ਸੀ।
ਤੇਰਾ ਨਾਮ।
ਜਿਨੀ ਸਤਿਗੁਰ ਮੇਰਾ ਪਿਆਰਾ ਅਰਾਧਿਆ ਤਿਨ ਦੇਖਾਂ ਨੈਣੀ। ਜੋ ਜਪਦੇ ਹਰ ਹਰ ਦਿਨ ਰਾਤ ਤਿਨ ਹਉ ਕੁਰਬਾਣੀ। ਇਹ ਮਹਾਰਾਜ ਦੀ ਬਾਣੀ ਕਹਿ ਰਹੀ ਹੈ ਨਾ, ਰੱਜ ਰੱਜ ਕੇ ਉਹਨਾਂ ਤੋਂ ਕੁਰਬਾਨ ਜਾ, ਰੱਜ ਰੱਜ ਕੇ ਉਹਨਾਂ ਤੋਂ ਬਲਿਹਾਰ ਜਾ, ਰੱਜ ਰੱਜ ਕੇ ਕਹਿ ਧੰਨ ਧੰਨ ਬਾਬਾ ਔਰ ਇਹ ਮੇਰਾ ਇੱਕ ਨਿੱਜੀ ਵਿਸ਼ਵਾਸ ਹੈ, ਨਿੱਜੀ।
ਦੀਪ ਸਿੰਘ ਜੀ।
ਪਤਾ ਕੀ, ਕੋਈ ਸਾਡਾ ਕੰਮ ਅੜ ਜੇ ਨਾ ਕੰਮ, ਬਾਣੀ ਪੜ੍ਹ ਕੇ ਅਰਦਾਸ ਕਰੋ ਮਾਲਕ ਦੇ ਚਰਨਾਂ 'ਚ, ਮਹਾਰਾਜ ਦੇ ਚਰਨਾਂ 'ਚ। ਸੁਖਮਨੀ ਸਾਹਿਬ ਪੜ੍ਹ ਲਓ, ਜਪਜੀ ਸਾਹਿਬ ਪੜ੍ਹ ਲਓ, ਘਰ ਸਹਿਜ ਪਾਠ ਪ੍ਰਾਰੰਭ ਕਰਾ ਦਿਓ। ਪਰ ਕਈ ਵਾਰੀ ਮੁਸ਼ਕਲ ਇਹੋ ਜਿਹੀ ਹੁੰਦੀ ਏ, ਬਾਣੀ ਪੜ੍ਹਨ ਦਾ ਸਮਾਂ ਹੀ ਨਹੀਂ ਲੱਗਦਾ। ਕਈ ਤਕਲੀਫਾਂ ਇਹੋ ਜਿਹੀਆਂ ਹੁੰਦੀਆਂ, ਬੰਦੇ ਨੂੰ ਪਤਾ ਹੁੰਦਾ ਮੈਂ ਇਹੋ ਜਿਹਾ ਕੰਮ ਕੀਤਾ, ਹੋ ਸਕਦਾ ਇਹੋ ਜਿਹੀ ਸਿਚੁਏਸ਼ਨ ਬਣ ਜਾਵੇ। ਪਰ ਕਈ ਤਕਲੀਫਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਅਚਨਚੇਤ ਆ ਜਾਂਦੀਆਂ, ਅਚਨਚੇਤ, ਪਤਾ ਹੀ ਨਹੀਂ, ਪਤਾ ਹੀ ਨਹੀਂ। ਉਸ ਸਮੇਂ ਵਿੱਚ ਕੋਸ਼ਿਸ਼ ਕਰੋ ਬਾਣੀ ਪੜ੍ਹ ਕੇ ਅਰਦਾਸ ਕਰੋ, ਤੇ ਜੇ ਬਾਣੀ ਪੜ੍ਹਨ ਦਾ ਨਹੀਂ ਨਾ ਸਮਾਂ ਲੱਗ ਰਿਹਾ, ਚਾਰ ਵਾਰੀ ਕਹੋ ਵਾਹਿਗੁਰੂ, ਕਹੋ ਵਾਹਿਗੁਰੂ, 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 ਵਾਹਿਗੁਰੂ। ਉਸ ਤੋਂ ਬਾਅਦ ਕਹੋ ਧੰਨ ਧੰਨ ਬਾਬਾ
ਦੀਪ ਸਿੰਘ ਜੀ।
ਏਡੀ ਭਾਵਨਾ ਬਣਾ ਲਓ ਕਿ ਬਾਬਾ ਦੀਪ ਸਿੰਘ ਵਾਹਿਗੁਰੂ ਨੇ ਤੇ ਵਾਹਿਗੁਰੂ ਬਾਬਾ ਦੀਪ ਸਿੰਘ ਹੈ। ਹਾਂਜੀ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ, ਉਹ ਭਾਵਨਾ ਨਾਲ। ਮੈਨੂੰ ਇੰਨਾ ਵਿਸ਼ਵਾਸ ਏ, ਇਧਰੋਂ ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਧੰਨ ਕਹਿਣਾ ਸ਼ੁਰੂ ਕਰੋਗੇ, ਉਹਨਾਂ ਦਾ ਨਾਮ ਆਪਣੀ ਜ਼ੁਬਾਨ ਤੋਂ ਲੈਣਾ ਸ਼ੁਰੂ ਕਰੋਗੇ, ਉਧਰੋਂ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਹੋਣਾ ਸ਼ੁਰੂ ਹੋ ਜਾਏਗਾ। ਹਾਏ ਹਾਏ ਹਾਏ, ਆਖੋ ਧੰਨ ਬਾਬਾ
ਦੀਪ ਸਿੰਘ ਜੀ।
ਧੰਨ ਬਾਬਾ
ਦੀਪ ਸਿੰਘ ਜੀ।
ਧੰਨ ਬਾਬਾ ਜ਼ੁਬਾਨ ਤੋਂ ਰੱਬ ਦੇ ਪਿਆਰਿਆਂ ਨੂੰ ਧੰਨ ਕਹਿਣਾ, ਇਹ ਵੀ ਕੁਰਬਾਨ ਜਾਣਾ ਹੈ।
ਦੀਪ ਸਿੰਘ ਜੀ।
ਇੱਕ ਦੂਜੀ ਤਰ੍ਹਾਂ ਦਾ ਕੁਰਬਾਨ ਜਾਣਾ ਪਤਾ ਕੀ ਹੁੰਦਾ ਹੈ? ਨਾਮ ਜਪਣ ਵਾਲੇ ਦੇ, ਬੰਦਗੀ ਕਰਨ ਵਾਲੇ ਦੇ ਅਸਥਾਨ ਤੇ ਜਾ ਕੇ ਹੱਥੀਂ ਸੇਵਾ ਕਰਨੀ, ਜੋੜੇ ਝਾੜਨੇ, ਕੋਈ ਪੋਚਾ ਦੇਣ ਦੀ ਸੇਵਾ ਕਰਨੀ, ਜਲ ਛਕਾਉਣ ਦੀ ਸੇਵਾ, ਲੰਗਰ ਬਣਾਉਣ ਦੀ, ਲੰਗਰ ਵਰਤਾਉਣ ਦੀ ਸੇਵਾ ਕਰਨੀ, ਹੱਥੀਂ ਸੇਵਾ। ਇਹਦਾ ਮਹਾਤਮ ਥੋੜ੍ਹਾ ਹੋਰ ਵੱਧ ਜਾਂਦਾ ਹੈ। ਵਿੱਚ ਪ੍ਰੈਕਟੀਕਲ ਆ ਗਿਆ ਨਾ ਹੋਰ, ਇਹਦਾ ਮਹਾਤਮ ਹੋਰ ਵੱਧ ਜਾਂਦਾ ਹੈ।
ਇਸ ਧੰਨ ਕਹਿਣ ਦਾ ਵੀ ਏਡਾ ਤਗੜਾ ਲਾਭ ਏ। ਆ ਕਰਮ ਨੇ ਨਾ, ਕਰਮਾਂ ਦੀਆਂ ਲੀਕਾਂ ਪਈਆਂ ਨਾ ਮੱਥੇ ਤੇ, ਹੱਥਾਂ ਤੇ ਪਈਆਂ, ਪੈਰਾਂ ਤੇ ਪਈਆਂ ਨੇ, ਲੀਕਾਂ ਪਈਆਂ ਨਾ ਕਰਮਾਂ ਦੀਆਂ। ਪਿਛਲੇ ਬੀਜੇ ਹੋਏ ਭੋਗ ਵੀ ਰਹੇ ਆ ਤੇ ਅੱਗੋਂ ਬੀਜ ਵੀ ਰਹੇ ਆ, ਦੋਵੇਂ ਕੰਮ ਹੁੰਦੇ ਨੇ। ਅੱਗੋਂ ਬੀਜਣ ਵਿੱਚ ਸਾਨੂੰ ਫੁੱਲ ਆਜ਼ਾਦੀ ਹੁੰਦੀ, ਚੰਗੇ ਬੀਜੋ, ਮੰਦੇ ਬੀਜੋ। ਮੋਬਾਈਲਾਂ ਦੇ ਉੱਤੇ 4-4 ਘੰਟੇ ਮੋਬਾਈਲ ਦੇ ਉੱਤੇ ਗੰਦੀਆਂ ਚੀਜ਼ਾਂ ਵੇਖਣੀਆਂ ਸਾਡੇ ਕਰਮਾਂ 'ਚ ਥੋੜੀ ਲਿਖੀਆਂ। ਰੋਜ਼ ਲੇਟ ਉੱਠਣਾ ਸਾਡੇ ਕਰਮਾਂ 'ਚ ਥੋੜੀ ਲਿਖਿਆ, ਉਦਮ ਕਰ ਤੇ ਉੱਠ ਜਾ। ਹਾਂਜੀ, ਅੱਗੋਂ ਕਰਮ ਬੀਜਣ ਵਿੱਚ ਅਸੀਂ ਫੁੱਲ ਆਜ਼ਾਦ ਹਾਂ, ਫੁੱਲ ਆਜ਼ਾਦ। ਚੰਗਾ ਬੀਜ ਲਓ, ਮੰਦਾ ਬੀਜ ਲਓ। ਪਿਛਲੇ ਬੀਜੇ ਹੋਏ ਭੋਗ ਵੀ ਰਹੇ, ਅੱਗੋਂ ਬੀਜ ਵੀ ਰਹੇ ਆ। ਸੁਣਿਓ, ਹੁਣ ਕਰਮਾਂ ਦੀਆਂ ਲੀਕਾਂ ਵਿੱਚ ਲਿਖਿਆ ਗਿਆ ਕਿ 10 ਸਾਲ ਤੂੰ ਕੋਈ ਕਸ਼ਟ ਆਪਣੇ ਸਰੀਰ ਦੇ ਉੱਤੇ ਭੋਗਣਾ ਹੈ, ਲਿਖਿਆ ਗਿਆ। ਤੁਸੀਂ ਬਾਬਾ ਦੀਪ ਸਿੰਘ ਵਰਗੇ ਰੱਬ ਦੇ ਪਿਆਰਿਆਂ ਦੇ ਅਸਥਾਨ ਤੇ ਜਾ ਕੇ ਹੱਥੀਂ ਸੇਵਾ ਕਰਨੀ ਸ਼ੁਰੂ ਕਰ ਦਿਓ ਤੇ ਬਾਬਾ ਦੀਪ ਸਿੰਘ ਜੀ ਨੂੰ ਨਾ ਕਹੋ, ਖੰਡੇ ਵਾਲੇ ਬਾਬਾ ਜੀ, ਮੇਰਾ ਹੁਣ ਕੋਈ ਵੱਸ ਨਹੀਂ ਚੱਲ ਰਿਹਾ, ਮੇਰਾ ਕੋਈ ਜ਼ੋਰ ਨਹੀਂ ਚੱਲ ਰਿਹਾ, ਕਿਰਪਾ ਦਾ ਖਾਤਾ ਖੋਲੋ, ਬਖਸ਼ੀਸ਼ ਦਾ ਖਾਤਾ ਖੋਲੋ, ਰਹਿਮਤ ਦਾ ਖਾਤਾ ਖੋਲੋ, ਇਹ ਮੁਸ਼ਕਲ ਦੇ ਵਿੱਚੋਂ ਮੈਨੂੰ ਆਪ ਹੀ ਕੱਢ ਲਓ। ਆਖੋ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਤੇ ਜੇ ਕਿਤੇ ਪਿਆਰ ਆ ਜਾਏ ਨਾ, ਦੋਵੇਂ ਬਾਹਾਂ ਉੱਚੀਆਂ ਚੁੱਕ ਲਿਆ ਕਰੋ ਬਾਬੇ ਦੇ ਅੱਗੇ ਆ ਕੇ, ਸਰੈਂਡਰ ਕਰ ਦਿਆ ਕਰੋ, ਸਰੈਂਡਰ, ਸਰੈਂਡਰ। ਇਹ ਕੋਈ ਦਿਖਾਵਾ ਨਹੀਂ ਹੁੰਦਾ। ਇੱਕ ਦਿਖਾਵੇ ਮਾਤਰ ਕਰਨੀਆਂ ਨਾ, ਲੋਕੀ ਮੈਨੂੰ ਵੇਖਣ, ਉਹ ਗੱਲ ਵੱਖਰੀ। ਉਹ ਅੰਦਰੋਂ ਆਪਣਾ ਆਪ ਸਰੈਂਡਰ ਕਰਕੇ ਨੁੱਕਰ 'ਚ ਖਲੋ ਜਾ, ਬਾਪੂ ਨੂੰ ਕਹਿ, ਬਾਪੂ ਜੀ ਮੇਰੇ ਹੱਥ ਹੁਣ ਖੜੇ ਹੋ ਗਏ ਜੇ, ਬੜਾ ਮੈਂ ਜ਼ੋਰ ਲਾ ਲਿਆ, ਬੜਾ ਜ਼ੋਰ, ਪਰ ਮੇਰੀ ਹੁਣ ਕੋਈ ਜੋ ਹਿੰਮਤ ਨਹੀਂ ਪੈ ਰਹੀ, ਮੇਰਾ ਕੋਈ ਬਲ ਕੰਮ ਨਹੀਂ ਕਰ ਰਿਹਾ, ਮੇਰਾ ਕੋਈ ਜ਼ੋਰ ਕੰਮ ਨਹੀਂ ਕਰ ਰਿਹਾ, ਮੇਰੀ ਅਕਲ ਹੁਣ ਖਤਮ ਹੋ ਗਈ। ਕਿਰਪਾ ਕਰੋ, ਇਹ ਮੁਸ਼ਕਲ ਦੇ ਵਿੱਚੋਂ ਮੈਨੂੰ ਆਪ ਕੱਢ ਲਓ। ਉੱਪਰ ਭੁਜਾ ਕਰ ਮੈਂ ਗੁਰੂ ਪੇ ਪੁਕਾਰਿਆ, ਤਿਨ ਹਉ ਲੀਆ ਉਬਾਰੀ। ਕਹਿੰਦੇ ਜਦੋਂ ਤੂੰ ਨਾਮ ਜਪਣ ਵਾਲਿਆਂ ਦੇ ਅਸਥਾਨ ਤੇ ਹੱਥੀਂ ਸੇਵਾ ਕਰਦਾ ਤੇ ਬਾਹਾਂ ਉੱਚੀਆਂ ਕਰਕੇ ਕਹਿਣਾ ਨਾ, ਬਾਬਾ ਕਿਰਪਾ ਕਰ, ਤੇ ਬਾਬਾ ਇਹੋ ਜੀ ਕਿਰਪਾ ਕਰਦਾ। ਜੇ ਮੰਨ ਲਓ ਲਿਖਿਆ ਨਾ 10 ਸਾਲ ਕੋਈ ਕਸ਼ਟ ਤੁਸੀਂ ਆਪਣੇ ਸਰੀਰ ਦੇ ਉੱਤੇ ਭੋਗਣਾ, ਉਹ ਖੰਡੇ ਵਾਲੇ ਦੇ ਦਰ ਦੇ ਉੱਤੇ ਏਡੀ ਤਾਕਤ ਹੈ। ਗੁਰੂ ਤੇ ਗੁਰੂ ਹੀ ਹੈ, ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ, ਕਲਗੀਆਂ ਵਾਲਾ ਤੇ ਕਲਗੀਆਂ ਵਾਲਾ, ਗੁਰੂ ਰਾਮਦਾਸ ਤੇ ਗੁਰੂ ਰਾਮਦਾਸ ਨੇ। ਪਰ ਉਹ ਗੁਰੂ ਦੀ ਵਡਿਆਈ ਅਸੀਂ ਕਰ ਹੀ ਨਹੀਂ ਸਕਦੇ ਜਿਹਦੇ ਸਿੱਖਾਂ ਵਿੱਚ ਏਡੀ ਪਾਵਰ ਆ ਗਈ। ਨਿਰੰਕਾਰ ਤੇ ਨਿਰੰਕਾਰ, ਪਰ ਨਿਰੰਕਾਰ ਨੂੰ ਜਪਣ ਵਾਲੇ ਵੀ ਨਿਰੰਕਾਰ ਬਣ ਗਏ। ਹਰ ਹਰ ਜਨ ਦੋਈ ਏਕ ਹੈ। ਨਿਰੰਕਾਰ ਨੂੰ ਜਪਣ ਵਾਲੇ ਵੀ ਨਿਰੰਕਾਰ ਬਣ ਗਏ। ਹਾਂਜੀ, ਹਾ ਹਾ ਹਾ। ਭੇਦ ਨਾ ਜਾਣੋ ਮੂਲ ਸਾਈਂ ਜਿਹੇ, ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ।
ਸਾਈਂ ਜੇਹਿਆ, ਸਾਈਂ ਜੇਹਿਆ।
ਉਹ ਤੇ ਰੱਬ ਵਰਗੇ ਹੀ ਹੁੰਦੇ ਨੇ।
ਵਾਹਿਗੁਰੂ।
ਹਾਂਜੀ, ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ
ਦੀਪ ਸਿੰਘ।
ਦੀਪ ਸਿੰਘ ਜੀ।
ਮੈਂ ਜਿਹੜੀ ਗੱਲ ਕਰ ਰਿਹਾ ਸਾਂ ਸੁਣਿਓ, ਜਦੋਂ ਨਾਮ ਜਪਣ ਵਾਲਿਆਂ ਦੇ ਅਸਥਾਨ ਤੇ ਜਾ ਕੇ ਹੱਥੀਂ ਸੇਵਾ ਕਰਕੇ ਕਹੋਗੇ ਨਾ, ਨਾਮ ਜਪਣ ਵਾਲਿਓ ਆਪੇ ਉਭਾਰ ਲਓ, ਮੇਰੇ ਹੁਣ ਹੱਥ ਖੜੇ ਹੋ ਗਏ ਜੇ, ਬੜੇ ਹੀਲੇ ਵਸੀਲੇ ਕਰ ਲਏ, ਬੜੇ ਮੈਂ ਜ਼ੋਰ ਲਾ ਲਾ ਕੇ ਥੱਕ ਗਿਆ, ਆਪਣੀ ਅਕਲ ਨੂੰ ਵੀ ਅੱਗੇ ਰੱਖ ਰੱਖ ਕੇ ਵੇਖ ਲਿਆ, ਆਪਣੇ ਸਰੀਰਕ ਬਲ ਨੂੰ ਵੀ ਅੱਗੇ ਰੱਖ ਰੱਖ ਕੇ ਵੇਖ ਲਿਆ, ਆਪਣੀ ਸਿਆਣਪ ਨੂੰ ਵੀ, ਆਪਣੀ ਜਮਾਤ ਦੇ ਮਾਣ ਨੂੰ ਵੀ ਅੱਗੇ ਰੱਖ ਰੱਖ ਕੇ ਵੇਖ ਲਿਆ, ਪਰ ਕੋਈ ਹੀਲਾ ਹੁਣ ਕੰਮ ਨਹੀਂ ਕਰ ਰਿਹਾ, ਕੁਝ ਨਹੀਂ ਚੱਲ ਰਿਹਾ ਮੇਰਾ ਜ਼ੋਰ। ਬਾਬਾ ਤੂੰ ਕਿਰਪਾ ਕਰ, ਆਪੇ ਮਿਹਰ ਕਰ ਦੇ। ਜਦੋਂ ਆਪਣਾ ਆਪ ਸਰੈਂਡਰ ਕਰਕੇ ਸੇਵਾ ਤੋਂ ਬਾਅਦ ਕੋਈ ਪੁਕਾਰ ਕਰਦੇ ਹੋ ਨਾ, ਬਾਬੇ ਵਿੱਚ ਏਡੀ ਤਾਕਤ ਏ, ਜੇ ਤੁਹਾਡੇ ਕਰਮਾਂ 'ਚ ਲਿਖਿਆ ਨਾ 10 ਸਾਲ ਕੋਈ ਕਸ਼ਟ ਤੁਸੀਂ ਭੋਗਣਾ, ਉਹ ਬਾਬਾ ਦੀਪ ਸਿੰਘ ਉਹ 10 ਸਾਲਾਂ ਦੇ ਕਸ਼ਟ ਨੂੰ 10 ਮਿੰਟਾਂ 'ਚ ਮਿਟਾ ਸਕਦੇ ਨੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਔਰ ਇਹ ਮੈਨੂੰ ਇੰਨਾ ਭਰੋਸਾ ਹੈ, ਆ ਮੇਰਾ ਰੋਮ ਰੋਮ ਵੀ ਵੇਖੋਗੇ ਨਾ, ਇਸ ਰੋਮ ਰੋਮ ਚੋਂ ਵੀ ਇੱਕੋ ਹੀ ਆਵਾਜ਼ ਆਏਗੀ, ਧੰਨ ਧੰਨ ਬਾਬਾ, ਧੰਨ
ਦੀਪ
ਦੀਪ ਸਿੰਘ
ਧੰਨ
ਸਿੰਘ,
ਜੀ,
ਬਾਬਾ।
ਦੀਪ ਸਿੰਘ ਜੀ।
ਦੀਪ ਸਿੰਘ ਜੀ।
ਇਹ ਮੇਰਾ ਇੱਕ ਨਿੱਜੀ ਵਿਸ਼ਵਾਸ, 10 ਮਿੰਟ ਮੈਂ ਫਿਰ ਛੋਟੀ ਮੱਤ ਦਾ ਬੰਦਾ, 10 ਮਿੰਟ ਕਹਿਤਾ, 10 ਸਾਲਾਂ ਦਾ ਕਸ਼ਟ 10 ਮਿੰਟ 'ਚ ਕੱਟ ਸਕਦਾ ਬਾਬਾ। ਛੋਟੀ ਗੱਲ ਕਰਤੀ, 10 ਮਿੰਟ ਵੀ ਨਹੀਂ ਉਹਨੂੰ ਲੱਗਦੇ, 10 ਸਕਿੰਟਾਂ 'ਚ ਵੀ ਕੱਟ ਸਕਦਾ ਤੇ ਸੁਪਨੇ 'ਚ ਵੀ ਕੱਟ ਸਕਦਾ ਹੈ।
ਵਾਹਿਗੁਰੂ ਵਾਹਿਗੁਰੂ।
ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ।
ਦੀਪ
ਦੀਪ ਸਿੰਘ।
ਇਹ ਦੂਜੀ ਤਰ੍ਹਾਂ ਦਾ ਕੁਰਬਾਨ ਜਾਣਾ, ਬਾਬਾ ਦੀਪ ਸਿੰਘ ਦੇ ਦਰ ਤੇ ਜਾ ਕੇ, ਨਾਮ ਜਪਣ ਵਾਲਿਆਂ ਦੇ ਦਰ ਤੇ ਜਾ ਕੇ ਹੱਥੀਂ ਸੇਵਾ ਕਰੋ।
ਸਿੰਘ ਜੀ।
5 ਮਿੰਟ ਕਰ ਲਓ, 10 ਮਿੰਟ ਕੱਢੋ ਟਾਈਮ। ਇੰਨੇ ਬਿਜ਼ੀ ਨਾ ਬਣ ਜਾਓ ਕਿ ਲਾਈਫ ਚੋਂ ਨਿਤਨੇਮ ਨਿਕਲ ਜੇ, ਲਾਈਫ ਚੋਂ ਸੇਵਾ ਨਿਕਲ ਜੇ। ਨਹੀਂ, ਬਿਜ਼ੀ ਬਣੋ ਪਰ ਇੰਨੇ ਬਿਜ਼ੀ ਨਾ ਬਣੋ। ਜੇ 2-2 ਘੰਟੇ ਫੇਸਬੁੱਕਾਂ ਚਲਾਉਣ ਲਈ ਟਾਈਮ ਕੱਢ ਸਕਦੇ ਆ ਨਾ, ਇਹਨਾਂ ਲਈ ਵੀ ਕੱਢ ਸਕਦੇ ਆ, ਪਰ ਹਿੰਮਤ ਕਰੋ। ਹਾਂਜੀ, ਇਹ ਮੇਰੀ ਬੇਨਤੀ। ਇਹ ਦੂਜੀ ਤਰ੍ਹਾਂ ਦਾ ਕੁਰਬਾਨ ਜਾਣਾ। ਪਹਿਲੀ ਤਰ੍ਹਾਂ ਦਾ ਕੁਰਬਾਨ ਜਾਣਾ ਜ਼ੁਬਾਨ ਤੋਂ ਬਾਬਾ ਦੀਪ ਸਿੰਘ ਨੂੰ ਧੰਨ ਕਹਿਣਾ, ਕਹਿ ਦਿਓ ਧੰਨ ਧੰਨ ਬਾਬਾ ਸਿੰਘ।
ਦੀਪ ਸਿੰਘ ਜੀ।
ਦੂਜੀ ਤਰ੍ਹਾਂ ਦਾ ਕੁਰਬਾਨ ਜਾਣਾ ਨਾਮ ਜਪਣ ਵਾਲਿਆਂ ਦੇ ਅਸਥਾਨ ਤੇ ਜਾ ਕੇ ਹੱਥੀਂ ਸੇਵਾ ਕਰਨੀ। ਤੇ ਇੱਕ ਤੀਜੀ ਤਰ੍ਹਾਂ ਦਾ ਕੁਰਬਾਨ ਜਾਣਾ ਉਹ ਆਪਾਂ ਸਾਂਝਾ ਕਰਾਂਗੇ। ਦਿੱਲੀ ਵਾਲਿਓ ਕਾਇਮ ਹੋ? ਹਾਂ,
ਸਤਿ ਸ੍ਰੀ ਅਕਾਲ।
ਥਕੇ ਤੇ ਨਹੀਂ ਨਾ ਅਜੇ? ਹਾਂ।
ਸਤਿ ਸ੍ਰੀ ਅਕਾਲ।
ਜਿਹੜਾ ਰੋਜ਼ ਰਾਤੀ 10 ਤੋਂ 11 ਤੁਸੀਂ ਘਰ 'ਚ ਸੰਗਤ ਕਰਦੇ ਹੋ ਨਾ, ਅੱਜ ਇੱਥੇ ਹੋ ਰਹੀ ਹੈ ਮਹਾਰਾਜ ਜੀ ਦੀ ਮਿਹਰ ਨਾਲ। 3 ਤੋਂ 4 ਦੁਪਹਿਰੀ ਤੇ ਰਾਤੀ 10 ਤੋਂ 11। ਇਹ ਨੇਮ ਨਾ ਛੱਡਿਓ ਕਦੀ। ਬੜਾ ਕੁਝ ਮਿਲਿਆ, ਮੇਰੇ ਵਰਗੇ ਨੂੰ ਮਿਲਿਆ ਤੁਹਾਡੇ ਕੋਲੋਂ, ਮੈਂ ਤੁਹਾਨੂੰ ਦੇਣ ਵਾਲਾ ਕੌਣ ਹਾਂ? ਤੁਹਾਡੇ ਕੋਲੋਂ ਮੈਨੂੰ ਬੜਾ ਕੁਝ ਮਿਲਿਆ। ਤੇ ਸੱਚੀ ਗੱਲ ਏ, ਸਾਨੂੰ ਸਾਰਿਆਂ ਨੂੰ ਬਾਬਾ ਦੀਪ ਸਿੰਘ ਕੋਲੋਂ ਵੀ ਬੜਾ ਕੁਝ ਮਿਲਿਆ ਜੇ। ਆਖੋ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਹੁਣ ਤੀਜੀ ਤਰ੍ਹਾਂ ਦਾ ਕੁਰਬਾਨ ਜਾਣਾ, ਉਹਦਾ ਮਹਾਤਮ ਇੰਨਾ ਵੱਧ ਜਾਂਦਾ ਹੈ, ਇੰਨਾ ਵੱਧ ਜਾਂਦਾ ਹੈ ਕਿ ਜਿਹਨੂੰ ਤੀਜੀ ਤਰ੍ਹਾਂ ਦਾ ਕੁਰਬਾਨ ਜਾਣਾ ਆ ਜੇ ਨਾ, ਖੰਡੇ ਵਾਲਾ ਕੱਲੀ ਉਹਦੀ ਝੋਲੀ ਨਹੀਂ ਭਰਦਾ, ਉਹਨੂੰ ਲੱਖਾਂ ਕਰੋੜਾਂ ਦੀਆਂ ਝੋਲੀਆਂ ਭਰਨ ਵਾਲਾ ਬਣਾ ਦਿੰਦਾ ਹੈ।
ਵਾਹ।
ਉਹ ਕਿਹੜਾ ਕੁਰਬਾਨ ਜਾਣਾ? ਸਤਿਗੁਰੂ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ ਤੀਜੀ ਤਰ੍ਹਾਂ ਦਾ ਕੁਰਬਾਨ ਜਾਣਾ ਕੀ ਹੁੰਦਾ ਹੈ?
ਦੀਪ ਸਿੰਘ ਜੀ।
ਥੋੜੇ ਜਿਹੇ ਮਿੰਟਾਂ 'ਚ ਸਾਂਝਾ ਕਰਕੇ ਵਧਾਈਆਂ ਦਾ ਸ਼ਬਦ ਪੜ੍ਹ ਕੇ ਆਪਾਂ ਆਨੰਦ ਸਾਹਿਬ ਪੜ੍ਹ ਦੇਣਾ। ਇੱਕ ਵੀ ਪ੍ਰੇਮੀ ਹਿਲਜੁਲ ਨਹੀਂ ਕਰੇਗਾ। ਹੁਕਮਨਾਮਾ ਸਾਹਿਬ ਸਰਵਣ ਕਰਕੇ ਪੂਰੀਆਂ ਝੋਲੀਆਂ, ਪੂਰੀਆਂ ਝੋਲੀਆਂ ਭਰਵਾ ਕੇ ਜਾਣਾ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਧੰਨ ਬਾਬਾ ਤੀਜੀ ਤਰ੍ਹਾਂ ਦਾ ਕੁਰਬਾਨ ਜਾਣਾ ਸੁਣਿਓ ਧਿਆਨ ਨਾਲ।
ਦੀਪ ਸਿੰਘ ਜੀ।
ਪਹਿਲੀ ਤਰ੍ਹਾਂ ਦਾ ਆਪਣੀ ਜ਼ੁਬਾਨ ਤੋਂ ਬਾਬਾ ਦੀਪ ਸਿੰਘ ਜੀ ਨੂੰ ਧੰਨ ਕਹਿਣਾ, ਪਹਿਲੀ ਤਰ੍ਹਾਂ ਦਾ ਕੁਰਬਾਨ ਜਾਣਾ। ਦੂਜੀ ਤਰ੍ਹਾਂ ਦਾ ਕੁਰਬਾਨ ਜਾਣਾ, ਨਾਮ ਜਪਣ ਵਾਲਿਆਂ ਦੇ, ਰੱਬ ਦੇ ਪਿਆਰਿਆਂ ਦੇ ਅਸਥਾਨ ਤੇ ਜਾ ਕੇ ਹੱਥੀਂ ਸੇਵਾ ਕਰਨੀ। ਤੀਜੀ ਤਰ੍ਹਾਂ ਦਾ ਕੁਰਬਾਨ ਜਾਣਾ, ਉਹ ਪਤਾ ਕੀ? ਜੋ ਬਾਬਾ ਦੀਪ ਸਿੰਘ ਜੀ ਨੇ ਆਪਣੇ ਜੀਵਨ ਦੇ ਵਿੱਚ ਕੀਤਾ ਹੈ। ਫਿਰ ਮੈਂ ਦੁਹਰਾ ਰਿਹਾ, ਜੋ ਬਾਬਾ ਦੀਪ ਸਿੰਘ ਜੀ ਨੇ ਆਪਣੇ ਜੀਵਨ ਦੇ ਵਿੱਚ ਕੀਤਾ ਹੈ, ਬਰਾਬਰੀ ਨਹੀਂ ਕਰ ਸਕਦੇ ਆਪਾਂ। ਪਰ ਪਿਆਰਿਓ, 5, 10 ਪੈਸੇ, 20 ਪੈਸੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰਨਾ। ਆਖੋ ਵਾਹਿਗੁਰੂ ਜੀ।
ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ।
ਬਾਬਾ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰਨਾ, ਇਹ ਹੈ ਤੀਜੀ ਤਰ੍ਹਾਂ ਦਾ ਕੁਰਬਾਨ ਜਾਣਾ। ਤੁਸੀਂ ਕਹੋਗੇ ਇਹ ਕੀ? ਬਾਬਾ ਜੀ ਨੇ ਜੋ ਕੀਤਾ ਹੈ, ਅਸੀਂ ਸੁਣ ਲਿਆ ਜੀ ਬਾਬਾ ਜੀ ਦਾ 101 ਪਾਠ ਜਪਜੀ ਸਾਹਿਬ ਦਾ ਨੇਮ ਸੁਣ ਕੇ ਛੱਡਤੀ ਗੱਲ ਨਹੀਂ। ਬਾਬਾ ਦੀਪ ਸਿੰਘ ਜੀ ਰੋਜ਼ 101 ਕਰਦੇ ਸੀ, ਮੈਂ ਨਿਤਨੇਮ ਤੋਂ ਇਲਾਵਾ ਦੋ ਹੀ ਕਰ ਲਿਆ ਕਰਾਂ, ਪੰਜ ਹੀ ਕਰ ਲਿਆ ਕਰਾਂ। ਇਹ ਹੈ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ।
ਜਿੰਨੀ ਮੈਨੂੰ ਵੇਲ ਮਿਲੇ, ਉਸ ਵੇਲ ਨੂੰ ਮੈਂ ਸਫਲਿਆਂ ਕਰਾਂ। ਹੁਣ ਇੱਥੋਂ ਅਸੀਂ ਜਾਣਾ ਹੈ ਆਪੋ ਆਪਣੇ ਘਰਾਂ 'ਚ ਸਮਾਪਤੀ ਤੋਂ ਬਾਅਦ, ਹੁਕਮਨਾਮੇ ਤੋਂ ਬਾਅਦ। ਕੋਈ ਫਰੀਦਾਬਾਦ ਤੋਂ ਆਇਆ, ਕੋਈ ਗੁੜਗਾਉਂ ਤੋਂ ਆਇਆ, ਕੋਈ ਦਿੱਲੀ ਤੋਂ, ਵੱਖਰੇ ਵੱਖਰੇ ਇਲਾਕਿਆਂ ਤੋਂ। ਕਿਸੇ ਨੂੰ ਅੱਧਾ ਘੰਟਾ ਲੱਗਣਾ ਹੈ, ਕਿਸੇ ਨੂੰ ਘੰਟਾ, ਕਿਸੇ ਨੂੰ, ਸਾਨੂੰ ਵੀ 7-8 ਘੰਟੇ ਲੱਗਣੇ ਸੀ, ਹੁਣੇ ਅੰਮ੍ਰਿਤਸਰ ਸਾਹਿਬ ਜਾਣਾ ਵਾਪਸ। ਕੋਸ਼ਿਸ਼ ਹੋਵੇ ਉਹ ਕੀ ਕਿ ਜਿੰਨੀ ਵੀ ਵੇਲ ਮਿਲੀ ਹੈ ਨਾ, ਉਸ ਵੇਲ ਨੂੰ ਵੀ ਵੱਧ ਤੋਂ ਵੱਧ ਸਫਲਾ ਕੀਤਾ ਜਾਵੇ। ਅੱਛਾ, ਮੈਨੂੰ 2 ਘੰਟੇ ਲੱਗ ਜਾਣੇ ਆਪਣੇ ਘਰ ਜਾਂਦਿਆਂ, ਚਲ 2 ਘੰਟਿਆਂ 'ਚ ਮੈਂ 5-6 ਪਾਠ ਜਪਜੀ ਸਾਹਿਬ ਦੀ ਹਾਜ਼ਰੀ ਲਾਣਾ। ਬਾਬਾ ਦੀਪ ਸਿੰਘ ਕਹਿਣਗੇ, ਹਾਂ, ਮੇਰਾ ਜਨਮ ਦਿਨ ਅਸਲੀਅਤ ਵਿੱਚ ਤੂੰ ਮਨਾਇਆ ਹੈ। ਹਾਂਜੀ, ਸਮਝ ਰਹੇ ਹੋ ਨਾ ਮੈਂ ਕੀ ਕਹਿ ਰਿਹਾ? ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜੋ ਬਾਬਾ ਦੀਪ ਸਿੰਘ ਜੀ ਨੇ ਕੀਤਾ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰਨਾ। ਆਪਣੇ ਆਪ ਨੂੰ ਪਾਬੰਦੀ ਲਾ ਲਿਆ ਕਰੋ, ਕੋਈ ਫਰਕ ਨਹੀਂ ਪੈਂਦਾ ਜੀ ਮੈਂ ਇੰਨੀ ਬਾਣੀ ਪੜ੍ਹਨੀ, ਪਾਬੰਦੀ ਆ। ਮਨ ਨੂੰ ਜਿੰਨਾ ਖੁੱਲਾ ਛੱਡੀ ਜਾਓਗੇ, ਕੰਟਰੋਲ 'ਚ ਨਹੀਂ ਆਏਗਾ। ਜਿੰਨੀ ਪਾਬੰਦੀ ਲਾਓਗੇ ਨਾ, ਓਨਾ ਇਹ ਕਾਬੂ ਕਰਨਾ ਸੌਖਾ ਹੋਏਗਾ। ਬੰਦੇ ਸੇ ਜੇ ਪਵੇਂ ਵਿੱਚ ਬੰਦੀ, ਦੇਖਣ ਕੋ ਦੀਦਾਰ। ਇਹਨੂੰ ਬੰਧਨ 'ਚ ਪਾ ਕੇ ਰੱਖਿਆ ਕਰੋ। ਇੰਨਾ ਨੇਮ ਮੈਂ ਕਰ ਲਿਆ। ਕਈ ਵਾਰੀ ਹੁੰਦਾ ਪੰਜ ਬਾਣੀਆਂ ਕਰ ਲਈਆਂ, ਕੰਮ ਖਤਮ। ਨਹੀਂ, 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 ਕੰਮ ਖਤਮ ਨਹੀਂ। ਜੇ ਦਿਨੇ ਵੇਲ ਮਿਲ ਗਈ ਹੈ ਨਾ, ਸੁਖਮਨੀ ਸਾਹਿਬ ਦੇ ਪੜ੍ਹ ਲੈ, ਜਪਜੀ ਸਾਹਿਬ ਦੀ ਬਾਣੀ ਪੜ੍ਹ ਲੈ। ਉਹ 2-2 ਘੰਟੇ ਨਿੰਦਿਆ ਚੁਗਲੀ ਕਰਦਾ ਸੁਣਦਾ ਹੈ, ਪੰਜ ਪਾਠ ਜਪਜੀ ਸਾਹਿਬ ਦੀ ਹਾਜ਼ਰੀ ਲਾ ਲੈ।